ਮੂਸਾ ਪਿੰਡ ਖੁਸ਼ੀਆਂ ਪਰਤ ਆਈਆਂ ਨੇ। SidhuMooseWala ਦੇ ਮਾਤਾ ਜੀ ਨੇ ਪੁੱਤ ਨੂੰ ਜਨਮ ਦਿੱਤਾ ਹੈ। ਪਿਤਾ BalkaurSingh ਹੋਰਾਂ ਨੇ ਸੋਸ਼ਲ ਮੀਡੀਆ ਤੇ ਤਸਵੀਰ ਸਾਂਝੀ ਕੀਤੀ ਹੈ। ਤਸਵੀਰ ਦੇ ਵਿੱਚ ਉਹਨਾਂ ਨੇ ਗੋਦੀ ਛੋਟਾ ਸਿੱਧੂ ਚੁੱਕਿਆ ਹੋਇਆ ਹੈ। ਸਾਡੇ ਨਾਲ ਫੋਨ ਲਾਈਨ ਤੇ Sonia Maan ਜੁੜੇ ਹੋਏ ਨੇ, ਗੱਲਬਾਤ ਕਰਦੇ ਹਾਂ। ਮੈਮ, ਖੁਸ਼ੀਆਂ ਹੀ ਖੁਸ਼ੀਆਂ ਆਈਆਂ ਨੇ ਮੂਸਾ ਪਿੰਡ 'ਚ, ਤੁਹਾਨੂੰ ਕਿੰਨਾ ਕੁ ਚਾਅ ਚੜਿਆ ਹੈ?
ਹੈਲੋ। ਵੇਖੋ ਜੀ, ਬਹੁਤ ਵਧੀਆ ਗੱਲ ਹੈ ਔਰ ਬਹੁਤ ਖੁਸ਼ੀ ਦੀ ਗੱਲ ਹੈ। ਐਕਚੁਅਲੀ ਲੋਕਾਂ ਦੀਆਂ ਆਸਾਂ ਨੇ ਫਿਰ ਤੋਂ ਸਿੱਧੂ ਨੂੰ ਮਤਲਬ ਜਿਉਂਦਾ ਕੀਤਾ ਹੈ, ਠੀਕ ਹੈ। ਬਾਕੀ ਤੇ SidhuMooseWala ਹਰ ਕਿਸੇ ਦੇ ਦਿਲ ਦੇ ਵਿੱਚ ਜਿਉਂਦਾ ਹੈ, ਕਿਉਂਕਿ ਕਲਾਕਾਰ ਦੀ ਜਿਹੜੀ ਆਵਾਜ਼ ਹੁੰਦੀ ਹੈ ਔਰ ਜੋ ਉਹ ਲਿਖਦਾ ਸੀਗਾ, ਉਹ ਤੇ ਉਹਦੀ ਜ਼ਿੰਦਗੀ ਭਰ ਵਾਸਤੇ ਜਿਉਂਦੀ ਰਹੂਗੀ।
ਜੀ
ਬਟ ਜਿੰਨੀਆਂ ਦੁਆਵਾਂ ਲੋਕਾਂ ਨੇ ਕੀਤੀਆਂ, ਸਾਰੇ ਚਾਹੁੰਦੇ ਸੀਗੇ ਕਿ ਅੰਕਲ ਆਂਟੀ ਦੇ ਘਰ ਇੱਕ ਬੱਚਾ ਹੋਣਾ ਚਾਹੀਦਾ, because ਹਰ ਕੋਈ ਇਨਸਾਨ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋ ਜਾਂਦਾ, ਬਟ ਮਾਂ ਪਿਓ ਵਾਸਤੇ ਬਹੁਤ ਔਖਾ ਹੁੰਦਾ ਆ ਜਦੋਂ ਉਹਨਾਂ ਦੇ ਕੋਲ ਸਿੱਧੂ ਤੋਂ ਇਲਾਵਾ ਕੋਈ ਹੋਰ ਨਾ ਹੋਵੇ।
ਜੀ।
ਉਹ ਘਰ ਵੀ, ਉਹ ਹਵੇਲੀ ਵੀ ਖਾਣ ਨੂੰ ਪੈਂਦੀ ਹੈ। ਬਟ ਬਹੁਤ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੇ ਘਰ ਬੱਚਾ ਆਇਆ ਹੈ ਔਰ ਪੂਰੀ ਇੰਡਸਟਰੀ ਵਾਸਤੇ ਵੀ ਬਹੁਤ ਖੁਸ਼ੀ ਦੀ ਗੱਲ ਹੈ। ਦੁਨੀਆ ਭਰ ਦੇ ਲੋਕੀ ਜਿਹੜੇ ਇਸ ਟਾਈਮ ਦੇ ਉੱਤੇ ਜਿਨ੍ਹਾਂ ਨੇ ਵੀ ਇਹ ਖਬਰ ਦੇਖੀ ਹੋਊਗੀ, ਉਹਨਾਂ ਸਾਰਿਆਂ ਨੇ ਹੀ ਮਤਲਬ ਦੁਆਵਾਂ ਹੀ ਦਿੱਤੀਆਂ ਹੋਣਗੀਆਂ।
ਜਦੋਂ ਤੁਸੀਂ ਵੀ ਤਸਵੀਰ ਦੇਖੀ ਹੋਣੀ, ਜਦੋਂ ਪਿਤਾ ਨੇ SidhuMooseWala ਦੇ ਛੋਟੇ ਵੀਰ ਨੂੰ ਗੋਦੀ ਚੁੱਕਿਆ ਹੋਇਆ ਸੀ, ਤਾਂ ਤੁਹਾਨੂੰ ਵੀ ਕਾਫੀ ਖੁਸ਼ੀ ਹੋਈ ਹੋਣੀ। ਤੁਸੀਂ ਵੀ ਆਪਣੇ ਜੋ ਗੱਲਾਂ ਬਾਤਾਂ ਉਹ ਦੱਸ ਰਹੇ ਹੋ, ਤਾਂ ਤੁਹਾਡਾ ਕੀ ਰਿਐਕਸ਼ਨ ਸੀ ਉਸ ਸਮੇਂ? ਤੁਸੀਂ ਕਿਵੇਂ ਵਧਾਈਆਂ ਦੇਣਾ ਚਾਹੋਗੇ?
ਵੇਖੋ, ਮੈਂ ਤੇ ਐਕਚੁਅਲੀ ਬਹੁਤ ਇਮੋਸ਼ਨਲ ਹੋ ਜਾਂਦੀ ਹਾਂ। ਮੈਂ ਇਮੋਸ਼ਨਲ ਹਾਂ, ਮੈਂ ਇਮੋਸ਼ਨਲ ਹੋ ਗਈ ਸੀਗੀ ਉਹ ਪਿਕਚਰ ਦੇਖ ਕੇ।
ਜੀ
ਐਂਡ ਉਸ ਤੋਂ ਬਾਅਦ ਇੱਕ ਵੀਡੀਓ ਮੈਂ ਸ਼ੇਅਰ ਕੀਤੀ ਜਿਹੜੀ ਮੈਂ ਦੇਖੀ, ਉਹ ਦੇਖ ਕੇ ਜਦੋਂ ਤੁਸੀਂ ਬੱਚੇ ਨੂੰ ਮਾਂ ਦੇ ਨਾਲ ਦੇਖਦੇ ਹੋ ਤੇ ਹੋਰ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਹੋ।
ਜੀ
ਕਿ ਮੈਂ ਸਲੂਟ ਕਰਦੀ ਹਾਂ ਆਂਟੀ ਨੂੰ ਜਿਨ੍ਹਾਂ ਨੇ ਇਸ ਏਜ ਦੇ ਵਿੱਚ ਮਤਲਬ ਬੇਬੀ ਪੈਦਾ ਕੀਤਾ, ਕਿਉਂਕਿ ਉਹ ਵੀ IVF ਦੇ ਥਰੂ ਡਿਫਿਕਲਟ ਹੁੰਦਾ ਆ, ਥੋੜਾ ਇੰਜੈਕਸ਼ਨ ਵੀ ਸਹਿਣੇ ਪੈਂਦੇ ਆ, ਬਹੁਤ ਕੁਛ ਹਨਾ।
ਜੀ। ਹੂੰ ਹੂੰ
ਸੋ ਮਹੀਨੇ ਪੇਟ ਦੇ ਵਿੱਚ ਬੱਚੇ ਨੂੰ ਰੱਖ ਕੇ ਪਾਲਣਾ, ਇੱਕ ਮਾਂ ਦਾ ਰੁਤਬਾ ਜਿਹੜਾ ਹੁੰਦਾ ਨਾ, ਬਹੁਤ ਵੱਡਾ ਹੁੰਦਾ। ਸੋ ਸਲੂਟ ਆਂਟੀ ਨੂੰ, ਔਰ ਬਹੁਤ ਖੁਸ਼ ਹਾਂ ਮੈਂ ਮਾਂ ਵਾਸਤੇ ਐਂਡ ਕਿ ਉਹਨਾਂ ਨੂੰ ਇਹ ਖੁਸ਼ੀ ਨਸੀਬ ਹੋਈ ਹੈ।
ਤੁਸੀਂ ਭਾਵੁਕ ਹੋ ਇਸ ਵਕਤ ਵੀ?
ਬਿਲਕੁਲ, ਮੈਂ ਉਹ ਵੀਡੀਓ ਦੇਖੀ ਹੈ ਤੇ ਇਮੋਸ਼ਨਲ ਹੋ ਜਾਈਦਾ ਹੈ ਦੇਖ ਕੇ, ਜਦੋਂ ਬੱਚੇ ਨੂੰ ਮਾਂ ਦੇ ਲਾਗੇ ਦੇਖਿਆ ਐਂਡ ਉਹਨਾਂ ਨੇ ਉਹਨੂੰ ਕਿਸ ਕਰਨ ਦੀ ਕੋਸ਼ਿਸ਼ ਕੀਤੀ, ਤੇ ਉਹ ਬਹੁਤ ਹੀ ਇਮੋਸ਼ਨਲ ਤੇ ਭਾਵੁਕ ਵੀਡੀਓ ਹੈ ਕਿ ਕਿੰਨੇ ਟਾਈਮ ਬਾਅਦ ਉਹਨਾਂ ਦਾ ਸਿੱਧੂ ਉਹਨਾਂ ਦੇ ਕੋਲ ਵਾਪਸ ਉਹਨਾਂ ਨੂੰ ਵੇਖਣ ਲਈ ਮਿਲਿਆ।
ਜੀ
ਉਹ ਇਮੋਸ਼ਨਸ ਮੈਨੂੰ ਨਹੀਂ ਲੱਗਦਾ ਵੀ ਕੋਈ ਬਿਆਨ ਕਰ ਸਕਦਾ।
ਜੀ
ਐਂਡ ਇਨਫੈਕਟ ਜਦੋਂ ਅਸੀਂ ਉਹਨਾਂ ਦਾ ਪ੍ਰੋਟੈਸਟ ਕਰ ਰਹੇ ਸੀਗੇ, ਉਦੋਂ ਉਹਨਾਂ ਦੇ ਭਤੀਜੇ ਨੇ ਵੀ ਇਹ ਗੱਲ ਕਹੀ ਸੀਗੀ ਕਿ ਮੈਨੂੰ ਚਾਚੂ ਨੇ ਸੁਪਨੇ ਦੇ ਵਿੱਚ ਕਿਹਾ ਸੀਗਾ ਕਿ ਉਹ ਵਾਪਸ ਆਉਣਗੇ। ਸੋ ਕਿਤੇ ਨਾ ਕਿਤੇ ਉਹ ਗੱਲ ਸੱਚੀ ਹੋਈ ਹੈ ਅੱਜ।
ਜੀ।
ਤਾਂ ਹੁਣ ਮੂਸਾ ਪਿੰਡ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਫੈਨਸ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ, ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਤਾਂ ਇਸ ਤਸਵੀਰ ਬਾਰੇ ਕੀ ਕਹੋਗੇ?
ਵੇਖੋ, ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਉਸ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਚਾਹੀਦੀਆਂ ਨੇ, ਹਨਾ, ਔਰ ਉਹ ਘਰ ਵਸਦਾ ਰਹਿਣਾ ਚਾਹੀਦਾ ਆ।
ਜੀ।
ਔਰ ਉਹਨਾਂ ਮਾਂ ਪਿਓ ਦੇ ਵਿਹੜੇ 'ਚ ਖੁਸ਼ੀਆਂ ਆਈਆਂ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਮਤਲਬ ਇਸ ਚੀਜ਼ ਨੂੰ ਲੈ ਕੇ।
ਜੀ, ਸ਼ੁਕਰੀਆ ਜੀ, ਧੰਨਵਾਦ। ਸੋ ਇਹ ਸੀ ਸਾਡੇ ਨਾਲ ਅਦਾਕਾਰਾ Sonia Maan, ਜਿਨ੍ਹਾਂ ਨੇ ਗੱਲਬਾਤ ਦੇ ਦੌਰਾਨ ਹਾਲਾਂਕਿ ਉਹ ਭਾਵੁਕ ਹੋ ਗਏ, ਪਰ ਇਸ ਖੁਸ਼ੀ ਦੇ ਮੌਕੇ ਤੇ ਉਹਨਾਂ ਨੇ ਗੱਲਬਾਤ ਕੀਤੀ ਤਾਂ ਸਿੱਧੂ ਦੇ ਨਾਲ ਜੁੜੀਆਂ ਹੋਈਆਂ ਜੋ ਯਾਦਾਂ ਨੇ ਉਹ ਵੀ ਸਾਡੇ ਨਾਲ ਸਾਂਝੀਆਂ ਕੀਤੀਆਂ। ਦੇਖਦੇ ਰਹੋ pro punjab TV.